ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਲੈ ਕੇ ਆਏ ਹਾਂ ਪਟਿਆਲੇ ਦੇ ਤ੍ਰਿਪੜੀ ਏਰੀਏ ਦੇ ਵਿੱਚ, ਜਿੱਥੇ ਕਿ ਰਾਜਦੇਵ ਫਰਨੀਚਰ ਵਾਲੇ ਭਰਾ ਨੇ ਆਪਣੇ, ਜਿਨ੍ਹਾਂ ਨੇ ਕਿ ਬਹੁਤ ਵਧੀਆ ਆਫਰ ਲਾਏ ਹੋਏ ਨੇ। ਪੁਰਾਣੇ ਗੱਦੇ ਲੈ ਆਓ ਤੇ ਨਵੇਂ ਲੈ ਜਾਓ। ਆਜੋ ਕਰਦੇ ਹਾਂ ਗੱਲਬਾਤ। ਚਰਚੇ ਸੁਣੇ ਨੇ ਵੀ ਬਹੁਤ ਆਫਰ ਲਾਉਂਦੇ ਨੇ, ਦੱਸੋ ਜੀ ਫਿਰ ਲਾਓ ਆਫਰ ਕਰਾਂ ਆਪਣੇ।
ਸਰ, ਆਫਰ ਹੀ ਆਫਰ ਹੈ, ਜੋ ਮਰਜ਼ੀ ਲੈ ਜਾਓ ਸਰ। ਹੋਰ ਦੱਸੋ ਜੀ, ਆਓ ਤੁਹਾਨੂੰ ਦਿਖਾ ਦਿੰਦੇ ਹਾਂ ਸਮਾਨ।
ਠੀਕ ਹੈ ਜੀ। ਹਾਂਜੀ, ਆਹ ਦੇਖੋ, ਆਉਂਦੀ ਆ ਫਿਰ ਮਹਾਰਾਜਾ ਸਟਾਈਲ ਫੀਲਿੰਗ ਪੂਰੀ ਐਨ। ਭਾਜੀ, ਕਿਵੇਂ ਇਹਦਾ ਕੀ ਪ੍ਰਾਈਸ ਪ੍ਰੂਜ ਕਰਿਆ ਹੋਇਆ ਹੈ?
ਭਾਜੀ, ਇਹ ਤਾਂ ਦੇਖੋ, ਪਹਿਲਾਂ ਤਾਂ ਤੁਸੀਂ ਦੇਖੋ ਇਹਦੀ ਫਿਨਿਸ਼ਿੰਗ, ਰੇਟ ਆਪਾਂ ਦੱਸਾਂਗੇ ਬਾਅਦ ਚ।
ਬਹੁਤ ਘੈਂਟ ਆ ਜੀ। ਮਹਾ ਪੂਰੀ ਐਨ ਫੀਲਿੰਗ ਆਉਂਦੀ ਆ ਮਹਾਰਾਜਿਆਂ ਵਾਲੀ। ਦੇਖ ਲਓ, ਤੁਸੀਂ ਆਪ ਦੇਖ ਸਕਦੇ ਹੋ। ਤੇ ਇਹਦਾ ਰੇਟ ਰੂਟ ਦੱਸੋ ਕਰਾਂ ਮੇਨ ਤਾਂ।
ਸਰ, ਇਹ ਸੋਫਾ ਹੈਗਾ ਜੀ ਐਮਪੀਟੀ ਸਾਗਵਾਨ ਦਾ।
ਠੀਕ ਹੈ।
ਜਿਨ੍ਹਾਂ ਨੂੰ ਪਤਾ ਹੈ ਸਾਗਵਾਨ ਬਾਰੇ, ਲੱਕੜੀ ਬਾਰੇ, ਉਹਨਾਂ ਨੂੰ ਚੀਜ਼ ਹੈ। ਦੋ ਇੰਚੀ ਤਾਂ ਇਹਦੀ ਮੋਟਾਈ ਹੈ ਲੱਕੜੀ ਦੀ।
ਹਾਂਜੀ ਹਾਂ।
ਸਾਰਾ ਹੈਂਡਵਰਕ ਕੰਮ ਹੋਇਆ ਪਿਆ ਜੀ, ਮਸ਼ੀਨੀ ਸੀਐਨਸੀ ਵਾਲਾ ਕੋਈ ਕੰਮ ਨਹੀਂ ਹੋਏਗਾ ਜੀ।
ਹਾਂਜੀ ਹਾਂ।
ਵੈਲਵਟ ਦਾ ਕੱਪੜਾ ਲੱਗਿਆ, ਕੰਬਲ ਵਾਲਾ, ਬੈਗਿੰਗ ਵਾਲਾ ਜਿਹਨੂੰ ਕਹਿੰਦੇ ਆ ਜੀ। ਨਾਲ ਹੋਏਗਾ ਸੀਟ ਦਾ ਜੈਕਾਰਡ ਦਾ ਕੱਪੜਾ, ਦੇਖੋ ਇਹਦਾ ਕੰਟਰਾਸਟ ਬਣਾਇਆ ਹੋਇਆ ਜੀ, ਸੱਤ ਸੀਟਰ, ਨਾਲ ਇਹਦੇ ਢਾਈ ਚਾਰ ਦਾ ਟੇਬਲ।
ਹਾਂ, ਠੀਕ ਹੈ। ਹਾਂ, ਠੀਕ ਹੈ।
ਕਾਰਵਿੰਗ ਸੋਫੇ ਆਪਣੇ ਕੋਲ ਸਟਾਰਟ ਹੋ ਜਾਂਦੇ ਆ ਤੇਰਾਂ ਹਜ਼ਾਰ ਰੁਪਏ ਪਰ ਸੀਟ ਤੋਂ।
ਠੀਕ ਹੈ ਜੀ।
ਮਨ ਬਾਕੀ ਕਸਟਮਰ ਦੀ ਪਸੰਦ ਹੈ, ਉਹਨੂੰ ਵੀਹ ਹਜ਼ਾਰ ਰੁਪਏ ਸੀਟ ਵਾਲਾ ਚਾਹੀਦਾ, ਅਠਾਰਾਂ ਵਾਲਾ ਚਾਹੀਦਾ। ਜਿਹੜਾ ਇਹ ਆਰਟੀਕਲ ਇਸ ਟਾਈਮ ਪੇ ਮਿਲ ਜਾਏਗਾ ਆਪਾਂ ਨੂੰ ਸੋਲਾਂ ਹਜ਼ਾਰ ਰੁਪਏ ਪਰ ਸੀਟ ਤੇ।
ਠੀਕ ਹੈ ਜੀ।
ਕਾਰਵਿੰਗ ਦੇਖੋ, ਉਦੋਂ ਸਟਾਰਟ ਹੋ ਜਾਏਗੀ ਐਂਡ ਤੱਕ ਸੇਮ ਹੀ ਅੱਗੇ ਆਏਗੀ।
ਹਾਂਜੀ
ਇਹ ਨਹੀਂ ਹੈ ਵੀ ਇਕੱਲਾ ਬੈਕ ਬੈਕ ਹੈਵੀ ਕਰਤਾ, ਫਰੰਟ ਆਪਾਂ ਪਲੇਨ ਕਰਤਾ, ਉਹ ਨਹੀਂ।
ਹਾਂਜੀ ਹਾਂ। ਹੂੰ,
ਸੇਮ ਆ ਜਾਏਗਾ ਟੇਬਲ ਤੇ, ਲੈਗ ਸੇਮ ਹੋਏਗੀ, ਫਰੰਟ ਇਹਦਾ ਸੇਮ ਹੋਏਗਾ।
ਠੀਕ ਹੈ।
ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਦਸ ਸਾਲ ਦੀ ਇਹਦੀ ਕੀੜੇ ਲੱਗਣ ਦੀ ਗਾਰੰਟੀ ਹੋਏਗੀ, ਦਸ ਸਾਲ ਦੀ ਹੋਏਗੀ ਗੱਦੀ ਦੀ ਗਾਰੰਟੀ।
ਨਹੀਂ ਪੂਰਾ। ਅੱਛਾ ਜੀ। ਠੀਕ।
ਗੱਦੀ ਆਪਾਂ ਪਾਉਂਦੇ ਹਾਂ ਰੀਫਰੈਸ਼।
ਇੱਕ ਮਾਰਕੀਟ ਦੇ ਵਿੱਚ ਆ ਗੱਦਿਆਂ ਦਾ ਬੜਾ ਰੌਲਾ ਪਿਆ ਜੀ, ਜਿਵੇਂ ਪੁਰਾਣੇ ਲੈ ਆਓ, ਨਵੇਂ ਲੈ ਜਾਓ, ਕੀ ਸਿਸਟਮ ਹੈ ਇਹ ਦੱਸਿਓ ਕਿਹੜਾ ਤੁਸੀਂ ਦੇ ਰਹੇ ਹੋ ਆਫਰ ਇਹ?
ਬਿਲਕੁਲ ਦੇ ਰਹੇ ਹਾਂ ਸਰ, ਲਾਸਟ ਤਿੰਨ ਤਿੰਨ ਸਾਲਾਂ ਤੋਂ ਦੇ ਰਹੇ ਹਾਂ ਜੀ ਆਪਾਂ।
ਠੀਕ ਹੈ ਜੀ।
ਦੋ ਸਾਲਾਂ ਤੋਂ ਪਹਿਲਾਂ ਲਾਸਟ ਈਅਰ ਅਸੀਂ ਲਾਸਟ ਟੂ ਲਾਸਟ ਈਅਰ ਦਿੱਤੀ ਸੀ ਦੋ ਹਜ਼ਾਰ ਰੁਪਏ ਪੁਰਾਣਾ, ਲਾਸਟ ਈਅਰ ਦਿੱਤੀ ਸੀ ਇੱਕੀ ਸੌ ਦਾ ਪੁਰਾਣਾ ਗੱਦਾ।
ਠੀਕ ਹੈ ਜੀ। ਹਾਂਜੀ
ਇਸ ਸਾਲ ਦੇਖਦੇ ਹੋਏ ਜੋ ਕਸਟਮਰ ਦਾ ਰਿਵਿਊ ਆ ਰਿਹਾ ਵੀ ਦੋ ਹਜ਼ਾਰ ਤਾਂ ਸਾਰੇ ਹੀ ਦੇਈ ਜਾ ਰਹੇ ਆ ਜੀ, ਆਪਾਂ ਇਸ ਵਾਰ ਦੇ ਰਹੇ ਹਾਂ ਪੱਚੀ ਸੌ ਦਾ ਪੁਰਾਣਾ ਗੱਦਾ ਜੀ।
ਹਾਂਜੀ। ਠੀਕ ਹੈ ਜੀ।
ਹੁਣ ਮੈਂ ਤਾਂ ਸਮਝਾ ਦਿੰਦਾ ਪੱਚੀ ਸੌ ਵਾਲੇ ਦਾ ਕੀ ਸਿਸਟਮ ਹੁੰਦਾ ਸਰ।
ਹਾਂਜੀ
ਹੁਣ ਇਹ ਗੱਦਾ ਜੀ, ਹੁਣ ਇਹ ਤਰਤਾਲੀ ਸੌ ਐਮ ਆਰ ਪੀ।
ਹਾਂਜੀ।
ਇੱਕ ਮੈਂ ਹੋਰ ਦੱਸਣਾ ਚਾਹਾਂਗਾ, ਐਮ ਆਰ ਪੀ ਕੋਈ ਨਹੀਂ ਵਧਾਈ ਹੋਈ ਜੀ।
ਠੀਕ ਹੈ।
ਉਹ ਤੁਸੀਂ ਚੈੱਕ ਕਰ ਸਕਦੇ ਹੋ, ਅਪ੍ਰੈਲ ਦਾ ਮਾਲ ਹੈ। ਹਾਲਾਂਕਿ ਕਈ ਦੁਕਾਨਦਾਰ ਕੀ ਕਰਦੇ ਆ, ਸੀਜ਼ਨ 'ਚ ਐਮ ਆਰ ਪੀ ਵਧਵਾ ਦਿੰਦੇ ਆ ਜੀ, ਦੋ ਹਜ਼ਾਰ ਦਾ ਪੁਰਾਣਾ ਘਟਾ ਲਓ, ਨਾਲ ਇਹ ਗਿਫਟ ਉਹ ਗਿਫਟ, ਕੁਝ ਵੀ ਨਹੀਂ ਹੈ ਸਰ।
ਹਾਂਜੀ ਹਾਂਜੀ। ਹਾਂਜੀ।
ਜੋ ਗੱਦੇ ਦੀ ਐਕਚੁਅਲ ਅਮਾਉਂਟ ਹੈ ਉਹੀ ਰੱਖਾਂਗੇ, ਉਹਦੇ ਤੋਂ ਪੱਚੀ ਪੱਚੀ ਸੌ ਰੁਪਏ ਡਿਸਕਾਊਂਟ ਕਰਾਂਗੇ ਜੀ ਪੁਰਾਣਾ ਗੱਦਾ।
ਅੱਛਾ ਜੀ।
ਅਗਰ ਤੁਹਾਡੇ ਕੋਲ ਪੁਰਾਣਾ ਗੱਦਾ ਨਹੀਂ ਹੈ, ਤੀਹ
ਤੁਹਾਡੇ ਘਰੇ ਕਬਾੜ ਗੱਦਾ ਪਿਆ, ਉਹ ਵੀ ਚੱਕ ਲਿਓ, ਕੋਈ ਗੱਲ ਨਹੀਂ, ਪੱਚੀ ਸੌ ਦਾ ਕੱਟ ਲਾਂਗੇ।
ਗੱਦਾ ਨਹੀਂ ਵੀ ਹੈ ਸਰ, ਤੀਹ ਪਰਸੈਂਟ ਡਿਸਕਾਊਂਟ ਦੇ ਦਾਂਗੇ। ਤੀਹ ਪਰਸੈਂਟ ਦਾ ਮੈਂ ਥੋੜਾ ਜਿਹਾ ਐਗਜ਼ਾਮਪਲ ਦੇ ਦਿੰਦਾ, ਬਹੁਤ ਫਾਇਦੇਮੰਦ ਹੈ ਕਸਟਮਰ ਲਈ।
ਅੱਛਾ। ਠੀਕ ਹੈ। ਹਾਂਜੀ।
ਆ ਗੱਦੇ ਦਾ ਰੇਟ ਪੜੋ ਸਰ, ਇਹਦੀ ਐਮ ਆਰ ਪੀ ਹੈਗੀ ਅੜਤਾਲੀ ਸੌ ਪੰਜਾਹ ਰੁਪਏ।
ਇਹਦਾ ਹਾਂਜੀ।
ਠੀਕ ਹੈ ਜੀ। ਹੈਲੋ, ਇਹ ਗੱਦਾ ਬਣਦਾ ਜੀ ਆਪਣਾ ਸਤਾਨਵੇਂ ਸੌ ਰੁਪਏ ਦਾ।
ਹਾਂਜੀ।
ਇਸ 'ਚ ਅਗਰ ਪੱਚੀ ਸੌ ਦਾ ਪੁਰਾਣਾ ਘਟਾਓਗੇ ਤਾਂ ਦੇਣਾ ਪਏਗਾ ਤੁਹਾਨੂੰ ਬਹੱਤਰ ਸੌ, ਠੀਕ ਹੈ ਜੀ।
ਹਾਂਜੀ।
ਅਗਰ ਤੁਸੀਂ ਪੁਰਾਣਾ ਗੱਦਾ ਨਹੀਂ ਦੇਣਾ ਤਾਂ ਤੀਹ ਪਰਸੈਂਟ ਲੈਸ ਦੇ ਦਾਂਗੇ। ਬੋਲੋ ਜੀ, ਹੋ ਗਿਆ ਜੀ ਪੰਜ ਸੌ ਰੁਪਏ ਦਾ ਫਾਇਦਾ।
ਸਤਾਰਾਂ ਸੌ। ਹਾਂ, ਹੋਰ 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 ਫਾਇਦਾ ਹੋ ਗਿਆ।
ਇਹ ਹੈ ਮਾਰਕੀਟ ਦਾ ਸਕੈਮ, ਸਮਝ ਗਏ ਜੀ? ਇਹ ਹੈ ਫਾਇਦਾ।
ਜਾਣੀ ਕਿ ਹੁਣ ਤੁਹਾਨੂੰ ਗੱਦਾ ਪੁਰਾਣਾ ਲਿਆਉਣ ਦੀ ਕੋਈ ਲੋੜ ਨਹੀਂ, ਉਸ ਤੋਂ ਵੱਧ ਤਾਂ ਇਹ ਇਦਾਂ ਫਾਇਦਾ ਹੋ ਜਾਂਦਾ।
ਐਦਾਂ ਹੀ ਦੇ ਦਾਂਗੇ ਪੰਜ ਸੱਤ ਸੌ।
ਠੀਕ ਹੈ।
ਹਲੇ ਤਾਂ ਇਹ ਸਰ ਦਸ ਹਜ਼ਾਰ ਰੁਪਏ ਐਮ ਆਰ ਪੀ ਵਾਲਾ ਗੱਦਾ ਹੈ।
ਹੂੰ।
ਅਗਰ ਤੁਸੀਂ ਵੀਹ ਹਜ਼ਾਰ ਵਾਲਾ ਲੋਗੇ ਤਾਂ ਘੱਟੋ ਘੱਟ ਪੰਜ ਹਜ਼ਾਰ ਰੁਪਏ ਦਾ ਫਾਇਦਾ ਹੋਣਾ ਜੀ ਗੱਦੇ ਪਿੱਛੇ।
ਹਾਂਜੀ। ਹਾਂਜੀ ਹਾਂ, ਜਾਣੀ ਕਿ ਪੁਰਾਣੇ ਗੱਦਿਆਂ ਤੋਂ ਵੀ ਵੱਧ ਫਾਇਦਾ ਹੋ ਰਿਹਾ ਜੀ।
ਕਵਰ ਪਿੱਲੋ ਕਵਰ।
ਆਹ ਦੇਖੋ ਜੀ, ਇਹ ਨਹੀਂ ਹੈਗਾ ਵੀ ਇਹ ਕਿਤੋਂ ਲਿਆਉਂਦੇ ਨੇ, ਆਪ ਤਿਆਰ ਕਰ ਰਹੇ ਨੇ ਪੂਰਾ ਵਧੀਆ।
ਸਰ, ਇਹ ਸਾਗਵਾਨ ਦਾ ਬੈੱਡ ਹੈ।
ਅੱਛਾ ਜੀ।
ਮਾਲ ਤੁਸੀਂ ਚੈੱਕ ਕਰ ਸਕਦੇ ਹੋ। ਕਸਟਮਰ ਨੂੰ ਪਹਿਲਾਂ ਆਪਾਂ ਕੋਰਾ ਮਾਲ ਦਿਖਾਵਾਂਗੇ, ਕਸਟਮਰ ਨੂੰ ਐਡਰੈਸ ਦੇ ਦਾਂਗੇ ਵਰਕਸ਼ਾਪ ਦਾ।
ਹੂੰ।
ਸਾਡੇ ਕੋਲੋਂ ਨਾ ਆਵੇ, ਸਿੱਧਾ ਵਰਕਸ਼ਾਪ ਤੇ ਜਾਵੇ, ਵਿਜ਼ਿਟ ਕਰੇ, ਆਪਣਾ ਮਾਲ ਦੇਖੇ। ਦੇਖੋ, ਇਹ ਹੋ ਗਿਆ ਕੋਰਾ, ਆਹ ਕੱਚੀ ਪੋਲਿਸ਼ ਹੋ ਰਹੀ ਹੈ, ਆਹ ਕਾਰੀਗਰ ਲੱਗੇ ਪਿਆ, ਆਹ ਸਾਰਾ ਮਾਲ ਪਿਆ ਦੇਖੋ ਸਾਰਾ ਹੀ।
ਠੀਕ ਹੈ। ਹਾਂਜੀ। ਹਾਂਜੀ।
ਬਾਕੀ ਗੱਦਿਆਂ ਦਾ ਮਾਲ ਵੀ ਆਇਆ ਪਿਆ ਪੂਰਾ, ਫਰੀਡਮ, ਰਿਗਾਲ ਪਲੱਸ, ਨੋਵੈਲਟੀ।
ਹੂੰ। ਦੇਖੋ ਜੀ, ਰਾਜਦੀਪ ਫਰਨੀਚਰ ਵਾਲੇ ਵੀ ਨਵੀਂ ਤੋਂ ਨਵੀਂ ਚੀਜ਼ ਤਿਆਰ ਕਰ ਦਿੰਦੇ ਨੇ। ਕਿਵੇਂ ਆਹ ਦੱਸ ਦਿਖਾਇਓ ਮਾੜਾ ਜਿਹਾ ਕੀ ਹੈ।
ਸਰ, ਇਹ ਹੈਗਾ ਜੀ ਸੋਫਾ ਕਮ ਬੈੱਡ।
ਅੱਛਾ ਜੀ। ਠੀਕ ਹੈ।
ਤੁਸੀਂ ਇਹ ਸੋਫਾ ਕਮ ਬੈੱਡ ਵੀ ਮਾਰਕੀਟ 'ਚ ਬਹੁਤ ਦੇਖੇ ਹੋਣੇ ਸਰ, ਦੋ ਤਿੰਨ ਐਂਗਲਾਂ ਤੋਂ ਦਿਖਾ ਦਿੰਦੇ। ਆਓ ਤਾਂ ਨਵੀਂ ਚੀਜ਼ ਦਿਖਾਈਏ।
ਹਾਂਜੀ।
ਇਹ ਹੈਗਾ ਜੀ ਸੋਫਾ ਕਮ ਬੈੱਡ। ਆਹ ਦੇਖੋ, ਇਹ ਹੁੰਦਾ ਪ੍ਰੋਪਰ ਸੋਫਾ।
ਅੱਛਾ।
ਆ ਬਾਜੂ ਲੱਗ ਗਿਆ ਜੀ।
ਹੂੰ, ਸਹੀ ਗੱਲ ਹੈਗਾ ਵੀ ਆ ਸੋਫਾ।
ਲਓ ਜੀ, ਕੋਈ ਗੈਸਟ ਆਨੇ ਕਰੇ, ਆਪਣੇ ਕੋਲ ਜਗ੍ਹਾ ਦੀ ਤੰਗੀ ਹੈ, ਲਓ ਜੀ, ਆ ਬਣ ਗਿਆ ਤੁਹਾਡਾ ਬੈੱਡ, ਠੀਕ ਹੈ ਜੀ।
ਲੈ।
ਹੁਣ ਇਹ ਮਾਰਕੀਟ ਵਾਲਾ ਚੱਲਦਾ, ਇਹ ਬੈੱਡ ਦੀ ਉਚਾਈ ਬਣੀ ਅੱਠ ਇੰਚੀ, ਠੀਕ ਹੈ ਜੀ, ਇਹ ਬਣੀ ਹੈ ਤੇਰਾਂ ਇੰਚੀ।
ਹੂੰ। ਹੂੰ। ਤੇਰਾਂ ਇੰਚੀ, ਸਹੀ ਗੱਲ ਹੈ।
ਉਸ ਤੋਂ ਬਾਅਦ ਇੱਕ ਨਵਾਂ ਆਰਟੀਕਲ ਆ ਜਾਂਦਾ ਹੈ ਸੋਫਾ ਕਮ ਬੈੱਡ ਦੇ ਨਾਲ ਟੇਬਲ।
ਆ ਵੀ ਟੇਬਲਾਂ ਨਾਲ।
ਇਹ ਤੁਸੀਂ ਚਾਹ ਪਾਣੀ ਪੀਓ ਸੋਫੇ ਤੇ ਬੈਠ ਕੇ, ਠੀਕ ਹੈ ਜੀ।
ਦੇਖ। ਹੂੰ।
ਜਦੋਂ ਇਹਨੂੰ ਬੈੱਡ ਬਣਾਉਣਾ ਹੈ,
ਤੇ ਨਾਲ ਨਾਲ
ਆ ਬਣ ਗਿਆ। ਲਓ ਜੀ, ਤੁਹਾਡਾ ਕੁਈਨ ਸਾਈਜ਼ ਬੈੱਡ ਪੰਜ ਬਾਈ ਛੇ ਦਾ।
ਦੇ ਆਹ ਚੀਜ਼ ਬਹੁਤ ਘੈਂਟ ਆ ਜੀ। ਇਹਦਾ ਕੀ ਪ੍ਰਾਈਜ਼ ਪ੍ਰੂਜ ਫਿਰ ਇਹ ਚ ਕੋਈ ਹੈ?
ਸਰ, ਇਹਦੇ ਨਾਲ ਪ੍ਰਾਈਸ ਸਰ ਇਹਦੇ ਵਿੱਚ ਵੀ ਪੱਚੀ ਸੌ ਦਾ ਪੁਰਾਣਾ ਕੱਟ ਲਾਂਗੇ ਜੀ, ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਤੀਹ ਪਰਸੈਂਟ ਵਾਲੀ ਆਫ ਤਾਂ ਆਪਣੀ ਚੱਲ ਹੀ ਰਹੀ ਹੈ, ਉਹ ਕਸਟਮਰ ਨੂੰ ਆਪਾਂ ਸਮਝਾਤੀ ਵੀ ਉਹ ਫਾਇਦਾ ਹੈ।
ਠੀਕ। ਠੀਕ ਹੈ।
ਤੁਹਾਡੇ ਕੋਲ ਪੁਰਾਣਾ ਸੋਫਾ ਕਮ ਬੈੱਡ ਪਿਆ, ਉਹ ਵੀ ਲਿਆਓ, ਪੱਚੀ ਸੌ ਦਾ ਕੱਟ ਲਾਂਗੇ। ਇਹਦੇ ਵਿੱਚ ਜੋੜਾ ਗੱਦਾ ਵੀ ਕੱਟਿਆ ਜਾਏਗਾ ਪੱਚੀ ਸੌ ਦਾ।
ਠੀਕ ਹੈ ਜੀ, ਠੀਕ ਹੈ।
ਸਟਾਰਟਿੰਗ ਹੋ ਜਾਏਗਾ ਸੋਫਾ ਕਮ ਬੈੱਡ ਪੈਂਤੀ ਸੌ ਰੁਪਏ।
ਠੀਕ ਹੈ।